ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਦੋ। ਦੀਨਾ ਕਾਂਗੜ ਦਾ ਇਤਿਹਾਸ। ਕਾਂਗੜ ਪੰਜਾਬ ਵਿੱਚ ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਹੈ। ਇਹ ਤਹਿਸੀਲ ਰਾਮਪੁਰਾ ਫੂਲ ਦੇ ਅਧੀਨ ਰਾਮਪੁਰਾ ਫੂਲ ਤੋਂ ਉਨੱਤੀ ਕਿਲੋਮੀਟਰ ਦੂਰ ਪੈਂਦਾ ਹੈ। ਪਿੰਡ ਕਾਂਗੜ ਜਿਹੜਾ ਕਿ ਬਾਜਾਖਾਨਾ ਬਰਨਾਲਾ ਰੋਡ ਤੇ ਜਦੋਂ ਅਸੀਂ ਚੜ੍ਹਦੇ ਵੱਲ ਜਾਈਏ ਤਾਂ ਬਾਜਾਖਾਨਾ ਤੋਂ ਲਗਭਗ ਤੀਹ ਕਿਲੋਮੀਟਰ ਦੀ ਦੂਰੀ ਤੇ ਖੱਬੇ ਪਾਸੇ ਇੱਕ ਕਿਲੋਮੀਟਰ ਦੀ ਦੂਰੀ ਉੱਪਰ ਪੈ ਜਾਂਦਾ ਹੈ। ਇਹ ਪਿੰਡ ਵੱਡੇ ਸ਼ਹਿਰਾਂ ਤੋਂ ਪਛੜਿਆ ਹੋਇਆ ਅਤੇ ਬਠਿੰਡਾ ਜ਼ਿਲ੍ਹੇ ਦੇ ਉੱਤਰ ਵਾਲੇ ਪਾਸੇ ਆਖਰੀ ਪਿੰਡ ਹੈ ਤੇ ਬਿਲਕੁਲ ਬਠਿੰਡਾ ਮੋਗਾ ਜ਼ਿਲ੍ਹਿਆਂ ਦੀ ਹੱਦ ਤੇ ਵਸਿਆ ਹੋਇਆ ਹੈ। ਇਹ ਪਿੰਡ ਹਜ਼ਾਰਾਂ ਸਾਲ ਪਹਿਲਾਂ ਵਸਿਆ ਸੀ। ਇਹ ਇਤਿਹਾਸਕ ਪਿੰਡ ਹੋਣ ਕਰਕੇ ਕਈ ਸਾਰੀਆਂ ਇਤਿਹਾਸਕ ਯਾਦਾਂ ਨੂੰ ਆਪਣੀ ਗੋਦ ਦੇ ਵਿੱਚ ਸਾਂਭੀ ਬੈਠਾ ਹੈ। ਕਾਂਗੜ ਸਮਾਂ ਖੇਤਰ ਯੂ ਟੀ ਸੀ ਪੰਜ ਤੀਹ, ਵਾਹਨ ਰਜਿਸਟ੍ਰੇਸ਼ਨ ਪੀ ਬੀ ਜ਼ੀਰੋ ਥ੍ਰੀ ਤੇ ਪੀ ਬੀ ਚਾਲੀ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਮਿੱਠਾ ਬੋਲਣ ਨਿਵ ਚੱਲਣ ਹੱਥੈ ਦੇ ਕੈ ਭਲਾ ਮਨਾਏ। ਦੀਨਾ ਕਾਂਗੜ ਦਾ ਇਤਿਹਾਸ। ਮੇਰਾ ਜਨਮ ਵੀ ਇਸ ਇਤਿਹਾਸਕ ਧਰਤੀ ਤੇ ਹੋਇਆ, ਜਿਸ ਕਿਲ੍ਹੇ ਵਿੱਚ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਆ ਕੇ ਰਹੇ ਸਨ। ਉਸ ਟਾਈਮ ਉਸ ਸਮੇਂ ਸਾਡੇ ਪੁਰਖਿਆਂ ਵੱਲੋਂ ਕੀਤੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਸਾਡੇ ਪੁਰਖਿਆਂ ਨੂੰ ਕਟਾਰ ਸਾਹਿਬ ਭੇਂਟ ਕੀਤੀ, ਜੋ ਅੱਜ ਵੀ ਸਾਡੇ ਪਰਿਵਾਰ ਕੋਲ ਸੰਗਤਾਂ ਦੇ ਦਰਸ਼ਨਾਂ ਲਈ ਰੱਖੀ ਹੋਈ ਹੈ। ਹਰ ਰੋਜ਼ ਸੰਗਤਾਂ ਦਰਸ਼ਨ ਲਈ ਆਉਂਦੀਆਂ ਹਨ। ਗੁਰੂ ਜੀ ਦੇ ਜਾਣ ਤੋਂ ਬਾਅਦ ਉਸ ਕਿਲ੍ਹੇ ਵਿੱਚ ਸਾਡੇ ਪੁਰਖੇ ਰਹੇ ਸਨ ਤੇ ਹੁਣ ਛੇਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ। ਉਹਨਾਂ ਨੇ ਜ਼ਫਰਨਾਮਾ ਸਾਹਿਬ ਕਾਂਗੜ ਦੀ ਧਰਤੀ ਤੇ ਲਿਖਿਆ, ਜਿਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਾਬਾ ਜੀ ਮਹਿਰ ਮਿੱਠਾ ਜੀ ਹੈ। ਮੈਂ ਬਾਬਾ ਰਾਏ ਜੋਧ ਜੀ ਦੀ ਪੋਤੀ ਹਾਂ, ਜਿਨ੍ਹਾਂ ਨੇ ਮੁਕਤਸਰ ਸਾਹਿਬ ਦੀ ਜੰਗ ਵਿੱਚ ਸ਼ਹੀਦੀ ਪਾਈ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੇ ਮਹੀਨੇ ਪਿੰਡ ਕਾਂਗੜ ਵਿੱਚ ਰਹੇ। ਮੈਨੂੰ ਮਾਣ ਹੈ ਮੈਂ ਪਿੰਡ ਕਾਂਗੜ ਵਿੱਚ ਬਾਬਾ ਰਾਏ ਜੋਧ ਦੀ ਪੋਤੀ ਦੇ ਤੌਰ ਤੇ ਇਸ ਧਰਤੀ ਤੇ ਜਨਮ ਲਿਆ। ਮਹਾਨ ਗੁਰੂਆਂ ਦੀ ਧਰਤੀ ਤੇ ਜਿਸ ਪਿੰਡ ਵਿੱਚ ਦੋ ਗੁਰੂਆਂ ਦੇ ਪੈਰ ਪਏ ਹੋਣ, ਉਸ ਪਿੰਡ ਵਿੱਚ ਜਨਮ ਲੈਣਾ ਆਪਣੇ ਆਪ ਵਿੱਚ ਬਹੁਤ ਵੱਡੀ ਮਹਾਨਤਾ ਹੈ। ਚੌਧਰੀ ਸਰਦਾਰ ਪਰਿਵਾਰ ਦੀ ਪੋਤੀ ਹੋਣ ਤੇ ਮਾਣ ਮਹਿਸੂਸ ਹੁੰਦਾ ਹੈ। ਦੀਨਾ ਕਾਂਗੜ ਦੇ ਗੁਰਜੰਟ ਸਿੰਘ ਦੀ ਧੀ ਤੇ ਮੁਕੰਦ ਸਿੰਘ ਦੀ ਪੋਤੀ ਹੋਣ ਦਾ ਮਾਣ ਹਾਸਲ ਹੈ। ਗੁਰੂ ਚਰਨ ਦੀ ਛੋਹ ਪ੍ਰਾਪਤ ਪਿੰਡ ਕਾਂਗੜ ਅਤੇ ਮਹਾਨ ਯੋਧਾ ਬਾਬਾ ਰਾਏ ਜੋਧ ਪਿੰਡ ਕਾਂਗੜ ਬਠਿੰਡਾ ਜ਼ਿਲ੍ਹੇ ਦੀ ਉੱਤਰੀ ਦਿਸ਼ਾ ਦਾ ਆਖਰੀ ਪਿੰਡ ਹੈ। ਇਹ ਦੋ ਹਜ਼ਾਰ ਸਾਲ ਤੋਂ ਵੀ ਪੁਰਾਣਾ ਪਿੰਡ ਹੈ। ਪੰਦਰਵੀਂ ਸਦੀ ਵਿੱਚ ਬਾਬਾ ਮਹਿਰ ਮਿੱਠਾ ਧਾਲੀਵਾਲ ਦਾ ਪਿੰਡ ਕਾਂਗੜ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਤੇ ਕਬਜ਼ਾ ਹੋ ਗਿਆ ਸੀ। ਬਾਬਾ ਮਹਿਰ ਮਿੱਠਾ ਅਕਬਰ ਦੇ ਸ਼ਾਸਨ ਕਾਲ ਤੋਂ ਬਹੁਤ ਉੱਘੀ ਸ਼ਖਸੀਅਤ ਸਨ। ਮਸ਼ਹੂਰ ਕਹਾਵਤ ਹੈ, ਅਕਬਰ ਜਿਹਾ ਨਾ ਬਾਦਸ਼ਾਹ, ਮਹਿਰ ਮਿੱਠੇ ਜਿਹਾ ਨਾ ਜੱਟ।
ਬਾਬਾ ਮਹਿਰ ਮਿੱਠੇ ਦਾ ਪੜੋਤਰਾ ਤੇ ਮਸ਼ਹੂਰ ਯੋਧਾ ਬਾਬਾ ਰਾਏ ਜੋਧ ਸਤਾਰ੍ਹਵੀਂ ਸਦੀ ਵਿੱਚ ਹੋਇਆ ਹੈ। ਉਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਬੇਨਤੀ ਕਰਕੇ ਭਾਈ ਰੂਪੇ ਤੋਂ ਆਪਣੇ ਕਿਲ੍ਹੇ ਕਾਂਗੜ ਵਿਖੇ ਲੈ ਆਏ। ਸੇਠ ਕਰੋੜੀ ਮੱਲ ਕਾਬਲ ਤੋਂ ਛੇਵੇਂ ਪਾਤਸ਼ਾਹ ਨੂੰ ਪੇਸ਼ ਕਰਨ ਲਈ ਦੋ ਘੋੜੇ ਲਿਆ ਰਹੇ ਸਨ। ਇਹ ਘੋੜੇ ਲਾਹੌਰ ਦੇ ਸੂਬੇ ਨੇ ਖੋਹ ਲਏ। ਭਾਈ ਵਿਧੀ ਚੰਦ ਦੋਨੋਂ ਘੋੜੇ ਭੇਸ ਬਦਲ ਕੇ ਲਾਹੌਰ ਤੋਂ ਇੱਕ ਇੱਕ ਕਰਕੇ ਵਾਪਸ ਲੈ ਕੇ ਆਏ। ਦੂਸਰਾ ਘੋੜਾ ਛੇਵੇਂ ਪਾਤਸ਼ਾਹ ਨੂੰ ਕਾਂਗੜ ਦੇ ਕਿਲ੍ਹੇ ਵਿੱਚ ਹੀ ਪੇਸ਼ ਕੀਤਾ ਗਿਆ। ਭਾਈ ਵਿਧੀ ਚੰਦ ਨੇ ਦੱਸਿਆ ਕਿ ਦੋਨੋਂ ਘੋੜਿਆਂ ਨੂੰ ਲਾਹੌਰ ਤੋਂ ਕੱਢਣ ਕਰਕੇ ਲਾਹੌਰ ਦਾ ਸੂਬਾ ਬਹੁਤ ਨਾਰਾਜ਼ ਹੋ ਗਿਆ ਤੇ ਉਸਨੇ ਸਿੱਖਾਂ ਨਾਲ ਲੜਨ ਲਈ ਫੌਜ ਰਵਾਨਾ ਕਰ ਦਿੱਤੀ ਹੈ। ਛੇਵੇਂ ਪਾਤਸ਼ਾਹ ਨੇ ਇਲਾਕੇ ਦਾ ਜਾਣੂ ਹੋਣ ਕਰਕੇ ਤੇ ਨਿਪੁੰਨ ਯੋਧਾ ਹੋਣ ਕਰਕੇ ਬਾਬਾ ਰਾਏ ਜੋਧ ਨੂੰ ਸਿੱਖ ਫੌਜ ਦਾ ਸੈਨਾਪਤੀ ਨਿਯੁਕਤ ਕਰ ਦਿੱਤਾ। ਸਿੱਖ ਫੌਜ ਵਿੱਚ ਛੇਵੇਂ ਪਾਤਸ਼ਾਹ ਦੇ ਦੋ ਹਜ਼ਾਰ ਯੋਧੇ ਅਤੇ ਇੱਕ ਹਜ਼ਾਰ ਯੋਧੇ ਬਾਬਾ ਰਾਏ ਜੋਧ ਦੇ ਸਨ। ਉਹਨਾਂ ਦੀ ਲੜਾਈ ਲਾਹੌਰ ਦੇ ਸੂਬੇ ਦੀ ਪੈਂਤੀ ਹਜ਼ਾਰ ਫੌਜ ਨਾਲ ਪਿੰਡ ਮਹਿਰਾਜ ਦੇ ਕੋਲ, ਜਿੱਥੇ ਹੁਣ ਗੁਰਦੁਆਰਾ ਗੁਰੂਸਰ ਹੈ, ਵਿਖੇ ਹੋਈ। ਸਿੱਖ ਫੌਜ ਨੇ ਪਹਿਲਾਂ ਹੀ ਪਾਣੀ ਦੇ ਸਰੋਤਾਂ ਤੇ ਕਬਜ਼ਾ ਕਰ ਲਿਆ। ਇਹ ਲੜਾਈ ਤਿੰਨ ਦਿਨ ਤੱਕ ਚੱਲੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਬਾਬਾ ਰਾਏ ਜੋਧ ਅਤੇ ਹੋਰ ਸਿੱਖ ਯੋਧੇ ਬਹੁਤ ਬਹਾਦਰੀ ਨਾਲ ਲੜੇ। ਸਿੱਖ ਫੌਜ ਦੀ ਸ਼ਾਨਦਾਰ ਜਿੱਤ ਹੋਈ। ਲਾਹੌਰੀ ਫੌਜ ਦੇ ਵੱਡੇ ਜਰਨੈਲ ਲੱਲਾ ਬੇਗ ਨੂੰ ਛੇਵੇਂ ਪਾਤਸ਼ਾਹ ਨੇ ਮੌਤ ਦੇ ਘਾਟ ਉਤਾਰਿਆ ਤੇ ਛੋਟੇ ਜਰਨੈਲ ਕਮਰ ਬੇਗ ਨੂੰ ਬਾਬਾ ਰਾਏ ਜੋਧ ਨੇ ਮਾਰ ਕੇ ਅਤੇ ਆਪਣੀ ਪੈਂਤੀ ਸੇਰ ਦੀ ਸਾਂਗ ਵਿੱਚ ਪਰੋ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਲਿਆ ਸੁੱਟਿਆ। ਛੇਵੇਂ ਪਾਤਸ਼ਾਹ ਨੇ ਖੁਸ਼ ਹੋ ਕੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਇੱਕ ਕਟਾਰ ਸਾਹਿਬ ਬਾਬਾ ਰਾਏ ਜੋਧ ਨੂੰ ਬਖਸ਼ ਦਿੱਤੀ। ਇਹ ਕਟਾਰ ਸਾਹਿਬ ਅੱਜ ਵੀ ਬਾਬਾ ਰਾਏ ਜੋਧ ਦੇ ਖਾਨਦਾਨ ਕੋਲ ਹੈ ਤੇ ਕਰਨਲ ਡਾਕਟਰ ਭੁਪਿੰਦਰ ਸਿੰਘ ਧਾਲੀਵਾਲ ਤੇ ਰੁਪਿੰਦਰ ਸਿੰਘ ਧਾਲੀਵਾਲ ਰਿਪਨ ਦੇ ਘਰ ਕਾਂਗੜ ਵਿਖੇ ਸੁਸ਼ੋਭਿਤ ਹੈ। ਉਹਨਾਂ ਨੇ ਇਸ ਘਰ ਨੂੰ ਹੁਣ ਕਿਲ੍ਹੇ ਨੁਮਾ ਬਣਾ ਦਿੱਤਾ ਹੈ। ਸੰਗਤਾਂ ਦੂਰੋਂ ਦੂਰੋਂ ਪਵਿੱਤਰ ਕਟਾਰ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਹਨ। ਧਾਲੀਵਾਲ ਦੀ ਸ਼ਾਨ ਹਨ ਮਹਾਨ ਸ਼ਖਸੀਅਤਾਂ Rashpal Singh Dhaliwal, chairman C G C Jhanjeri college, ਸਾਬਕਾ ਮੁੱਖ ਮੰਤਰੀ ਪੰਜਾਬ, ਸਾਬਕਾ ਗਵਰਨਰ ਉੱਤਰਾਖੰਡ ਸਰਜੀਤ ਸਿੰਘ ਬਰਨਾਲਾ ਧਾਲੀਵਾਲ, ਅਮਰੀਕਾ ਵਿੱਚ ਉੱਘੇ ਬਿਜ਼ਨਸਮੈਨ ਪਿੰਡ ਰਖੜਾ Surjit Singh Rakhra Dhaliwal, colonel Bhupinder Singh Dhaliwal, brigadier Pritam Singh Dhaliwal, engineer Balwant Singh Dhaliwal, Gurpreet Singh Kangar, ਸਾਬਕਾ ਕੈਬਨਿਟ ਮੰਤਰੀ ਹਲਕਾ ਰਾਮਪੁਰਾ ਫੂਲ, ਕੈਪਟਨ ਰਮਨਦੀਪ ਸਿੰਘ ਧਾਲੀਵਾਲ, ਮਰਹੂਮ ਸਰਦਾਰ ਮੁਕੰਦ ਸਿੰਘ ਚੌਧਰੀ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਹੇ। ਮਰਹੂਮ ਸਰਦਾਰ ਗੁਰਜੰਟ ਸਿੰਘ ਧਾਲੀਵਾਲ, ਉਹਨਾਂ ਦੇ ਪੁੱਤਰ ਮਸ਼ਹੂਰ ਲੇਖਕ ਮਾਸਟਰ ਗੁਰਵਿੰਦਰ ਸਿੰਘ ਧਾਲੀਵਾਲ ਅਤੇ ਮੈਂ ਲੇਖਿਕਾ ਖੋਜਕਰਤਾ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ, ਤੋਤਾ ਸਿੰਘ ਦੀਨਾ ਸਾਹਿਬ ਪੱਤਰਕਾਰ ਵੀ ਇਸੇ ਖਾਨਦਾਨ ਵਿੱਚੋਂ ਹਾਂ। ਲੜਾਈ ਜਿੱਤਣ ਤੋਂ ਬਾਅਦ ਛੇਵੇਂ ਪਾਤਸ਼ਾਹ ਵਾਪਸ ਬਾਬਾ ਰਾਏ ਜੋਧ ਦੇ ਕਿਲ੍ਹੇ ਕਾਂਗੜ ਵਿਖੇ ਆ ਗਏ। ਛੇਵੇਂ ਪਾਤਸ਼ਾਹ ਚਾਰ ਮਹੀਨੇ ਤੋਂ ਜ਼ਿਆਦਾ ਕਾਂਗੜ ਰਹੇ। ਜਦੋਂ ਛੇਵੇਂ ਪਾਤਸ਼ਾਹ ਜਾਣ ਲੱਗੇ ਤਾਂ ਬਾਬਾ ਰਾਏ ਜੋਧ ਅਤੇ ਉਸਦੇ ਪਰਿਵਾਰ ਨੇ ਬੇਨਤੀ ਕੀਤੀ ਕਿ ਮਹਾਰਾਜ ਕੁਝ ਦੇਰ ਹੋਰ ਸੇਵਾ ਦਾ ਮੌਕਾ ਦੇਵੋ। ਮਹਾਰਾਜ ਨੇ ਆਖਿਆ ਕਿ ਅਸੀਂ ਦਸਵੇਂ ਜਾਮੇ ਵਿੱਚ ਤੁਹਾਡੀ ਔਲਾਦ ਨੂੰ ਸੇਵਾ ਦਾ ਮੌਕਾ ਦੇਵਾਂਗੇ। ਬਾਬਾ ਰਾਏ ਜੋਧ ਦੇ ਪੋਤਰੇ ਤਖਤਮਲ, ਲਖਮੀਰ ਅਤੇ ਸ਼ਮੀਰ ਹੋਏ। ਉਹਨਾਂ ਨੇ ਕਾਂਗੜ ਨਾਲ ਹੀ ਇੱਕ ਪਿੰਡ ਦੀਨਾ ਸਾਹਿਬ ਬੰਨ੍ਹਿਆ। ਹੁਣ ਇਹ ਦੋਨਾਂ ਪਿੰਡਾਂ ਦਾ ਨਾਂ ਜੋੜ ਕੇ ਕਾਂਗੜ ਦੀਨਾ ਸਾਹਿਬ ਲਿਆ ਜਾਂਦਾ ਹੈ।
ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਕਤਸਰ ਸਾਹਿਬ ਵੱਲ ਜਾ ਰਹੇ ਸਨ ਤਾਂ ਤਖਤਮਲ, ਲਖਮੀਰ, ਸ਼ਮੀਰ ਅਤੇ ਹੋਰ ਸੰਗਤਾਂ ਉਹਨਾਂ ਨੂੰ ਕਾਂਗੜ ਦੀਨੇ ਸਾਹਿਬ ਲੈ ਆਏ। ਸਰਹਿੰਦ ਦੇ ਸੂਬੇ ਦੀ ਚੇਤਾਵਨੀ ਕਿ ਦਸਮ ਗੁਰੂ ਦੇਸ਼ ਧਰੋਹੀ ਹੈ, ਇਸ ਨੂੰ ਸਾਡੇ ਹਵਾਲੇ ਕਰੋ ਦੇ ਬਾਵਜੂਦ ਤਖਤਮਲ, ਲਖਮੀਰ, ਸ਼ਮੀਰ ਨੇ ਇਸ ਤਰ੍ਹਾਂ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਕਾਂਗੜ ਵਿੱਚ ਅਤੇ ਇਸ ਦੇ ਆਸ-ਪਾਸ ਦੇ ਸ਼ਾਂਤ ਇਲਾਕੇ ਵਿੱਚ, ਜਿਵੇਂ ਕਿ ਪਿੰਡ ਦੀਨਾ ਸਾਹਿਬ, ਜਿੱਥੇ ਕਿ ਗੁਰਦੁਆਰਾ ਲੋਹਗੜ੍ਹ ਸਾਹਿਬ, ਜ਼ਫਰਨਾਮਾ ਸਾਹਿਬ ਹੈ ਤੇ ਭਾਈ ਦੇਸੂ ਦੇ ਚੁਬਾਰੇ ਵਿੱਚ, ਅਤੇ ਪਿੰਡ ਦਿਆਲਪੁਰਾ ਭਾਈ ਕਾ ਦੇ ਕੋਲ ਜਿੱਥੇ ਗੁਰਦੁਆਰਾ ਜ਼ਫਰਨਾਮਾ ਸਾਹਿਬ ਹੈ ਵਿੱਚ ਵਿਚਰਦੇ ਰਹੇ। ਇਹ ਸਾਰਾ ਇਲਾਕਾ ਉਦੋਂ ਬਾਬਾ ਰਾਏ ਜੋਧ ਦੀ ਔਲਾਦ ਦੀ ਜਾਗੀਰ ਸੀ। ਇੱਥੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸ਼ਹੂਰ ਰਚਨਾ ਜ਼ਫਰਨਾਮਾ ਸਾਹਿਬ ਰਚੀ। ਦਸਮ ਪਾਤਸ਼ਾਹ ਨੇ ਜ਼ਫਰਨਾਮਾ ਸਾਹਿਬ ਵਿੱਚ ਲਿਖਿਆ ਹੈ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਵਜ਼ਾ ਪਸ ਮੁਲਾਕਾਤ ਬਾਹਮ ਸ਼ਬਦ। ਜੇ ਤੂੰ ਕਾਂਗੜ ਗਾਉਂ ਵਿਖੇ ਆਵੇਂ ਤਾਂ ਆਪਣੇ ਵਿੱਚ ਮੁਲਾਕਾਤ ਹੋ ਜਾਵੇ। ਇੱਥੇ ਸਿੰਘਾਂ ਦੀ ਨਵੀਂ ਭਰਤੀ ਵੀ ਹੋਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਿੰਨ ਮਹੀਨੇ ਤੋਂ ਜ਼ਿਆਦਾ ਤਖਤਮਲ, ਲਖਮੀਰ, ਸ਼ਮੀਰ ਕੋਲ ਪਿੰਡ ਕਾਂਗੜ ਦੀਨਾ ਸਾਹਿਬ ਰਹੇ ਅਤੇ ਬਾਬਾ ਰਾਏ ਜੋਧ ਨੂੰ ਦਿੱਤਾ ਹੋਇਆ ਵਚਨ ਪੂਰਾ ਕੀਤਾ। ਬਾਈ ਪੋਹ ਸੰਮਤ ਸਤਾਰਾਂ ਸੌ ਬਾਹਠ ਵਿਕਰਮੀ ਨੂੰ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਨਗਰ ਪਿੰਡ ਦੀਨਾ ਸਾਹਿਬ ਪਹੁੰਚੇ ਸਨ। ਮੇਰੇ ਨਗਰ ਨੂੰ ਆਪਣੀ ਚਰਨ ਛੋਹ ਦੀ ਬਖਸ਼ਿਸ਼ ਕੀਤੀ ਸੀ। ਇਸ ਧਰਤ ਤੋਂ ਹੀ ਜ਼ਫਰਨਾਮਾ ਸਾਹਿਬ ਦੀ ਰਚਨਾ ਹੋਈ। ਇੱਥੋਂ ਹੀ ਮਾਲਵੇ ਦੀ ਧਰਤੀ ਤੇ ਧੀਆਂ ਨੂੰ ਬਖਸ਼ਿਸ਼ ਪ੍ਰਾਪਤ ਹੋਈ। ਸ੍ਰੀ ਅਨੰਦਪੁਰ ਸਾਹਿਬ ਤੋਂ ਬਾਅਦ ਗੁਰੂ ਜੀ ਨੇ ਇੱਥੋਂ ਹੀ ਅੰਮ੍ਰਿਤ ਦੀ ਦਾਤ ਸਿੰਘਾਂ ਨੂੰ ਬਖਸ਼ਿਸ਼ ਕੀਤੀ, ਨਾਲ ਹੀ ਫੌਜ ਨੂੰ ਵੀ ਸੰਗਠਿਤ ਕੀਤਾ। ਗੁਰੂ ਸਾਹਿਬ ਨੇ ਸਾਡੀ ਧਰਤ ਨੂੰ ਲੋਹਗੜ੍ਹ ਕਹਿ ਕੇ ਵਡਿਆਈ ਬਖਸ਼ਿਸ਼ ਕੀਤੀ। ਸਾਡੇ ਪੁਰਖੇ ਭਾਈ ਲਖਮੀਰ, ਭਾਈ ਸ਼ਮੀਰ, ਭਾਈ ਤਖਤਮਲ ਧਾਲੀਵਾਲ ਤੇ ਭਾਈ ਦੇਸਾ ਜੀ ਤੇ ਸਮੂਹ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੀ ਸੇਵਾ ਦਾ ਸਮਾਂ ਪ੍ਰਾਪਤ ਹੋਇਆ। ਇਸ ਧਰਤ ਨੂੰ ਦੀਨਾ ਕਾਂਗੜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇੱਥੇ ਹੀ ਤਸਵੀਰ ਵਿੱਚ ਕਟਾਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਕਾਂਗੜ ਵਿਖੇ ਸੁਸ਼ੋਭਿਤ ਹੈ, ਜੋ ਬਾਬਾ ਰਾਏ ਜੋਧ ਜੀ ਨੂੰ ਪਾਤਸ਼ਾਹੀ ਛੇਵੀਂ ਨੇ ਬਖਸ਼ਿਸ਼ ਕੀਤੀ ਸੀ। ਬਾਬਾ ਰਾਏ ਜੋਧ ਦੇ ਪੋਤਰੇ ਸਨ ਪਿੰਡ ਦੀਨਾ ਸਾਹਿਬ ਵਾਲੇ ਭਾਈ ਲਖਮੀਰ, ਸ਼ਮੀਰ ਤੇ ਤਖਤਮਲ ਧਾਲੀਵਾਲ ਜੀ। ਇਸ ਵੰਸ਼ ਦੇ ਮੋਢੀ ਬਾਬਾ ਮਹਿਰ ਮਿੱਠਾ ਜੀ ਸਨ, ਜੋ ਅਕਬਰ ਦੇ ਸਮਕਾਲੀ ਸਨ। ਮਾਛੀਵਾੜੇ ਤੱਕ ਦਾ ਦੁਖਦਾਈ ਸਫ਼ਰ ਆਦਿ ਇਹਨਾਂ ਦੁਖਦਾਈ ਹਾਲਾਤਾਂ ਦੇ ਗਰਭ ਵਿੱਚੋਂ ਜਨਮਿਆ ਸੀ ਜ਼ਫਰਨਾਮਾ। ਇਸ ਤੋਂ ਬਾਅਦ ਦਸਮ ਪਿਤਾ ਆਪਣੇ ਸਫ਼ਰ ਤੇ ਮੁਕਤਸਰ ਸਾਹਿਬ ਵੱਲ ਚਲੇ ਗਏ। ਇਤਿਹਾਸ। ਜਦੋਂ ਇਸ ਪਿੰਡ ਦੇ ਇਤਿਹਾਸ ਵੱਲ ਝਾਤ ਮਾਰਦੇ ਹਾਂ ਤਾਂ ਇਤਿਹਾਸਕ ਦਸਤਾਵੇਜ਼ਾਂ ਵਿੱਚ ਇਹ ਹਵਾਲਾ ਮਿਲਦਾ ਹੈ ਕਿ ਇਹ ਪਿੰਡ ਰਾਜਾ ਕੰਗ ਨੇ ਵਸਾਇਆ ਸੀ। ਉਸ ਦੇ ਨਾਮ ਤੋਂ ਹੀ ਇਸ ਪਿੰਡ ਦਾ ਨਾਂ ਕਾਂਗੜ ਪੈ ਗਿਆ। ਜਦੋਂ ਅਸੀਂ ਇਤਿਹਾਸ ਦੇ ਝਰੋਖਿਆਂ ਤੋਂ ਥੋੜ੍ਹਾ ਹੋਰ ਅੱਗੇ ਵਧਦੇ ਹਾਂ ਤਾਂ ਇਸ ਧਰਤੀ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਪਿੰਡ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੇ ਜ਼ਫਰਨਾਮਾ ਵਿੱਚ ਵੀ ਆਉਂਦਾ ਹੈ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਿੰਡ ਕਾਂਗੜ ਵਿੱਚ ਹੀ ਜ਼ਫਰਨਾਮਾ ਸਾਹਿਬ ਲਿਖਿਆ ਸੀ ਤੇ ਇੱਥੋਂ ਔਰੰਗਜ਼ੇਬ ਨੂੰ ਭੇਜਿਆ ਸੀ ਤੇ ਇਸ ਪਿੰਡ ਕਾਂਗੜ ਹੀ ਮੁਲਾਕਾਤ ਕਰਨ ਨੂੰ ਬੁਲਾਇਆ ਸੀ। ਇਸ ਸਥਾਨ ਉੱਪਰ ਦੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ।
ਇੱਕ ਗੁਰਦੁਆਰਾ ਸਾਹਿਬ ਜੀ ਦਾ ਨਾਮ ਬਾਬਾ ਮਹਿਰ ਮਿੱਠਾ ਜੀ ਤੇ ਦੂਸਰੇ ਗੁਰਦੁਆਰੇ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਮ ਤੇ ਹੈ। ਜਦੋਂ ਛੇਵੇਂ ਪਾਤਸ਼ਾਹ ਜੀ ਦੀ ਲਹਿਰਾਂ ਦੀ ਲੜਾਈ ਲੱਗਦੀ ਹੈ ਤਾਂ ਉਸ ਸਮੇਂ ਗੁਰੂ ਜੀ ਦਾ ਉਸ ਲੜਾਈ ਵਿੱਚ ਸਾਥ ਇਸ ਪਿੰਡ ਦੇ ਰਾਜੇ ਬਾਬਾ ਰਾਏ ਜੋਧ ਜੀ ਨੇ ਦਿੱਤਾ, ਜੋ ਬਾਬਾ ਮਹਿਰ ਮਿੱਠਾ ਜੀ ਦੇ ਪੋਤੇ ਸਨ। ਇਸ ਪਿੰਡ ਨੂੰ ਧਾਲੀਵਾਲਾਂ ਨੇ ਵਸਾਇਆ ਸੀ ਤੇ ਰਾਜਾ ਕੰਗ ਵੀ ਧਾਲੀਵਾਲਾਂ ਦੇ ਵਿੱਚੋਂ ਸਨ। ਦੁਨੀਆ ਦੇ ਜਿਸ ਕੋਨੇ ਵਿੱਚ ਵੀ ਧਾਲੀਵਾਲ ਗੋਤ ਦੇ ਵਿਅਕਤੀ ਗਏ ਹਨ, ਉਹਨਾਂ ਦਾ ਸਿੱਧਾ ਸੰਬੰਧ ਇਸ ਪਿੰਡ ਨਾਲ ਜੁੜਦਾ ਹੈ। ਇੱਕ ਮਾਨਤਾ ਬਾਬਾ ਜੀ ਮਹਿਰ ਮਿੱਠਾ ਬਾਰੇ ਇਹ ਵੀ ਸੁਣੀਦੀ ਹੈ ਕਿ ਪਿੰਡ ਕਾਂਗੜ ਦੇ ਵਿੱਚ ਬਾਬਾ ਜੀ ਮਹਿਰ ਮਿੱਠਾ ਛਪੜੀ ਤੇ ਇਸ਼ਨਾਨ ਕਰ ਰਹੇ ਸਨ। ਇੱਕ ਭਿਖਾਰੀ ਆਉਂਦਾ ਹੈ ਜੋ ਕਹਿੰਦਾ ਕਿ ਮੈਨੂੰ ਰੋਟੀ ਚਾਹੀਦੀ ਹੈ, ਪਰ ਬਾਬਾ ਜੀ ਕਹਿੰਦੇ ਹਨ, ਮੈਂ ਇਸ਼ਨਾਨ ਕਰ ਲਵਾਂ ਤਾਂ ਮੈਂ ਤੈਨੂੰ ਝਿੜੀ ਦੇ ਵਿੱਚ ਜੋ ਮੇਰੀ ਸਮਾਧ ਹੈ ਉੱਥੇ ਮੈਂ ਤੈਨੂੰ ਰੋਟੀ ਖਵਾ ਦੇਵਾਂਗਾ। ਪਰ ਉਹ ਭਿਖਾਰੀ ਜ਼ਿੱਦ ਕਰਨ ਲੱਗ ਪਿਆ ਤੇ ਬਾਬਾ ਜੀ ਨੂੰ ਕਹਿਣ ਲੱਗ ਪਿਆ, ਮੈਂ ਤਾਂ ਸੁਣਿਆ ਤੁਸੀਂ ਬਹੁਤ ਕਰਨੀ ਵਾਲੇ ਹੋ, ਤੁਸੀਂ ਕਿਸੇ ਭਿਖਾਰੀ ਨੂੰ ਨਹੀਂ ਮੋੜਦੇ। ਤਾਂ ਬਾਬਾ ਜੀ ਨੇ ਕਿਹਾ, ਠੀਕ ਹੈ, ਮੇਰੇ ਕੋਲੇ ਤਾਂ ਰੋੜੇ ਵੱਟੇ ਹਨ, ਮੈਂ ਤੇਰੀ ਝੋਲੀ ਵਿੱਚ ਪਾ ਦਿੰਦਾ ਹਾਂ, ਤੂੰ ਖਾ ਸਕਦਾ ਤਾਂ ਖਾ ਲਵੀਂ। ਬਾਬਾ ਜੀ ਨੇ ਜਦੋਂ ਉਸ ਦੀ ਝੋਲੀ ਵਿੱਚ ਰੋੜੇ ਵੱਟੇ ਪਾਏ ਤਾਂ ਉਹ ਕਾਫੀ ਜ਼ਿਆਦਾ ਅਨਾਜ, ਸੋਨਾ ਚਾਂਦੀ ਤੇ ਪੈਸਿਆਂ ਦੇ ਨਾਲ ਝੋਲੀ ਉਸ ਦੀ ਭਰ ਗਈ। ਉਸ ਟਾਈਮ ਬਾਬਾ ਜੀ ਨੇ ਕਿਹਾ ਸੀ, ਜੋ ਵੀ ਵਿਆਹੇ ਜੋੜੇ ਜਾਂ ਧਾਲੀਵਾਲਾਂ ਦੀਆਂ ਨੂੰਹਾਂ ਕੁੜੀਆਂ ਮਿੱਟੀ ਕੱਢਣਗੀਆਂ, ਉਹਨਾਂ ਦੇ ਘਰੇ ਕਿਸੇ ਵੀ ਤਰ੍ਹਾਂ ਦੀ ਘਾਟ ਨਹੀਂ ਰਹੂਗੀ, ਧਾਲੀਵਾਲਾਂ ਦੇ ਖਜ਼ਾਨੇ ਹਮੇਸ਼ਾ ਭਰੇ ਰਹਿਣਗੇ। ਕਾਂਗੜ ਉਹ ਪਿੰਡ ਹੈ ਜਿੱਥੇ ਛੇਵੇਂ ਗੁਰੂ ਜੀ ਰਾਏ ਜੋਧ ਕੋਲ ਠਹਿਰੇ ਸਨ। ਰਾਏ ਜੋਧ ਨੇ ਗੁਰੂ ਸਾਹਿਬ ਜੀ ਦੀ ਜੰਗ ਵਿੱਚ ਫੌਜ ਸਮੇਤ ਮਦਦ ਕੀਤੀ ਸੀ। ਰਾਏ ਜੋਧ ਦਾ ਲੜਕਾ ਮਹਿਰ ਮਿੱਠਾ ਸੀ, ਜਿਸ ਦੀ ਇੱਕ ਪੋਤੀ ਅਕਬਰ ਨਾਲ ਵਿਆਹੀ ਗਈ ਸੀ, ਜਿਸ ਦੇ ਇਵਜ਼ ਵਜੋਂ ਅਕਬਰ ਨੇ ਮਿੱਠਾ ਜੀ ਨੂੰ ਮਹਿਰ ਬਖਸ਼ੀ। ਇਸ ਮਹਿਰ ਦੇ ਖਿਤਾਬ ਨਾਲ ਇੱਕ ਸੌ ਵੀਹ ਪਿੰਡਾਂ ਦੀ ਜਗੀਰ ਬਖਸ਼ੀ। ਉਸ ਵੇਲੇ ਤੋਂ ਕਾਂਗੜ ਇਸ ਪਰਗਨੇ ਦੀ ਮਾਨੋ ਰਾਜਧਾਨੀ ਸੀ। ਦੀਨਾ ਪਿੰਡ ਕਾਂਗੜ ਤੋਂ ਇੱਕ ਮੀਲ ਉੱਤਰ ਦਿਸ਼ਾ ਵੱਲ ਕਾਂਗੜ ਦੀ ਜ਼ਮੀਨ ਵਿੱਚ ਵਸਿਆ ਸੀ। ਰਾਏ ਜੋਧ ਦੀ ਵੰਸ਼ ਦੇ ਤਿੰਨ ਪੋਤਰੇ ਲਖਮੀਰ, ਸ਼ਮੀਰ ਤੇ ਤਖਤਮਲ ਦਸ਼ਮੇਸ਼ ਪਿਤਾ ਜੀ ਨੂੰ ਮਦੇ ਪਿੰਡ ਜਾ ਕੇ ਮਿਲੇ ਤੇ ਸਨਮਾਨ ਪੂਰਵਕ ਆਪਣੇ ਘਰ ਲੈ ਆਏ। ਇਹ ਤਿੰਨ ਭਰਾਵਾਂ ਵਿੱਚੋਂ ਇੱਕ ਦੀਨੇ ਤੇ ਦੋ ਕਾਂਗੜ ਰਹਿੰਦੇ ਸਨ। ਦੀਨਾ ਜਾਂ ਕਾਂਗੜ ਠਹਿਰਨਾ ਇੱਕ ਹੀ ਗੱਲ ਹੈ, ਮਗਰ ਇਤਿਹਾਸ ਨੇ ਗੁਰੂ ਸਾਹਿਬ ਜੀ ਦਾ ਉਤਾਰਾ ਦੀਨਾ ਪਿੰਡ ਵਿਖੇ ਭਾਈ ਦੇਸੂ ਦੇ ਚੁਬਾਰੇ ਵਿੱਚ ਹੀ ਦੱਸਿਆ ਹੈ। ਮਨੀਆਂ ਉਪਗੋਤ ਦੇ ਧਾਲੀਵਾਲ ਬਾਬਾ ਮਨੀਆਂ ਦੀ ਬੰਸ ਵਿੱਚੋਂ ਹਨ। ਬਾਬਾ ਮਨੀਆਂ ਵੀ ਉਦੋਂ ਦਾ ਭਾਈ ਸੀ। ਪੰਜਾਬ ਵਿੱਚ ਇਹਨਾਂ ਨੂੰ ਮਿਆਣੇ ਕਿਹਾ ਜਾਂਦਾ ਹੈ। ਇਹ ਦੀਨੇ ਕਾਂਗੜ ਦੇ ਖੇਤਰ ਵਿੱਚ ਕਿਤੇ-ਕਿਤੇ ਮਿਲਦੇ ਹਨ। ਇਹ ਰਾਜਸਥਾਨ ਦੇ ਬਾਂਗੜ ਖੇਤਰ ਵਿੱਚ ਕਾਫੀ ਵਸਦੇ ਹਨ। ਪੰਜਾਬ ਵਿੱਚ ਧਾਲੀਵਾਲਾਂ ਦੇ ਬਾਬਾ ਸਿੱਧ ਭੋਈ ਜੀ ਦਾ ਮੇਲਾ ਬਹੁਤ ਪ੍ਰਸਿੱਧ ਹੈ। ਬਾਬਾ ਜੀ ਲੱਲੂਆਣਾ ਯਾਨੀ ਕੋਟ ਲੱਲੂ ਮਾਨਸਾ ਦੇ ਨੇੜੇ ਦੁਸ਼ਮਣ ਨਾਲ ਲੜਦੇ ਹੋਏ ਆਪਣੇ ਧਰਮ ਦੀ ਰੱਖਿਆ ਲਈ ਸ਼ਹੀਦ ਹੋਏ ਸਨ। ਇਹਨਾਂ ਨਾਲ ਕਈ ਕਰਾਮਾਤਾਂ ਵੀ ਜੋੜੀਆਂ ਗਈਆਂ ਹਨ। ਬਾਬਾ ਸਿੱਧ ਭੋਈ ਮੇਰ ਮਿੱਠੇ ਤੋਂ ਤਿੰਨ ਸੌ ਸਾਲ ਪਹਿਲਾਂ ਹੋਏ ਹਨ। ਸਿਆਲਕੋਟ ਤੇ ਗੁਜਰਾਂਵਾਲਾ ਦੇ ਮੁਸਲਮਾਨ ਧਾਲੀਵਾਲ ਵੀ ਬਾਬਾ ਸਿੱਧ ਭੋਈ ਦੀ ਮਾਨਤਾ ਲਈ ਝੁਨੀਰ ਦੇ ਇਸ ਖੇਤਰ ਵਿੱਚ ਆਉਂਦੇ ਹਨ।
ਦਲਿਤ ਜਾਤੀਆਂ ਦੇ ਧਾਲੀਵਾਲ ਵੀ ਪੂਰੀ ਸ਼ਰਧਾ ਨਾਲ ਬਾਬੇ ਦੀ ਮਾਨਤਾ ਕਰਦੇ ਹਨ। ਬਾਬਾ ਸਿੱਧ ਭੋਈ ਦੀ ਬੰਸ ਦੇ ਕੁਝ ਧਾਲੀਵਾਲ ਮਲਿਆਣੇ ਵਸਦੇ ਹਨ। ਸ਼ਹੀਦੀ ਸਮੇਂ ਬਾਬਾ ਜੀ ਦੇ ਨਾਲ ਪੰਡਿਤ, ਮਿਰਾਸੀ, ਕਾਲਾ ਕੁੱਤਾ ਤੇ ਇੱਕ ਦਲਿਤ ਜਾਤੀ ਦਾ ਸੇਵਕ ਸੀ। ਪੰਡਿਤ ਭੱਜ ਗਿਆ ਸੀ, ਬਾਕੀ ਬਾਬੇ ਦੇ ਨਾਲ ਹੀ ਮਾਰੇ ਗਏ ਸਨ। ਹਾੜ ਮਹੀਨੇ ਦੇ ਤੇਰਸ ਨੂੰ ਮਾਨਸਾ ਦੇ ਨਜ਼ਦੀਕ ਪਿੰਡ ਕੋਟ ਲੱਲੂ ਵਿਖੇ ਸਿੱਧ ਭੋਇ ਦੇ ਸਥਾਨ ਤੇ ਧਾਲੀਵਾਲ ਭਾਈਚਾਰੇ ਦੇ ਲੋਕ ਦੂਰੋਂ ਦੂਰੋਂ ਆਇਆ ਕਰਦੇ ਸਨ। ਸਮੇਂ ਦੇ ਬਦਲਣ ਨਾਲ ਧਾਲੀਵਾਲਾਂ ਨੇ ਆਪੋ ਆਪਣੇ ਇਲਾਕੇ ਵਿੱਚ ਸਿੱਧ ਭੋਈ ਦੇ ਅਸਥਾਨ ਬਣਾ ਕੇ ਉੱਚੀਆਂ ਉੱਚੀਆਂ ਬੁਲੰਦੀਆਂ ਤੇ ਸਰੋਵਰ ਉਸਾਰ ਦਿੱਤੇ। ਤੇਰਸ ਵਾਲੇ ਦਿਨ ਬਜ਼ੁਰਗ ਧਾਲੀਵਾਲ ਲੋਕ ਆਪਣੀਆਂ ਨਵੀਆਂ ਨੂੰਹਾਂ ਨੂੰ ਇੱਥੇ ਮੱਥਾ ਟੇਕਣ ਲਈ ਲਿਆਉਂਦੇ ਹਨ। ਉਸ ਤੋਂ ਪਿੱਛੋਂ ਹੀ ਵਹੁਟੀ ਨੂੰ ਧਾਲੀਵਾਲ ਪਰਿਵਾਰ ਦਾ ਮੈਂਬਰ ਸਮਝਿਆ ਜਾਂਦਾ ਹੈ। ਇਸ ਪਵਿੱਤਰ ਮੌਕੇ ਤੇ ਧਾਲੀਵਾਲ ਆਪਣੀਆਂ ਸੁੱਖਾਂ ਸੁੱਖਦੇ ਹਨ, ਜੋ ਕਹਿੰਦੇ ਹਨ ਕਿ ਪੂਰੀਆਂ ਹੁੰਦੀਆਂ ਹਨ। ਆਮ ਲੋਕ ਕਹਿੰਦੇ ਹਨ ਕਿ ਚਹਿਲਾਂ ਨੇ ਬਾਬੇ ਦੇ ਮ੍ਰਿਤਕ ਸਰੀਰ ਨੂੰ ਕੋਟ ਲੱਲੂ ਲਿਆਂਦਾ ਅਤੇ ਸੰਸਕਾਰ ਕਰਕੇ ਉਸ ਉੱਤੇ ਕੱਚੀ ਬੁਲੰਦ ਬਣਾ ਦਿੱਤੀ। ਬਾਅਦ ਵਿੱਚ ਪਟਿਆਲਾ ਰਿਆਸਤ ਦੇ ਇੱਕ ਪੁਲਿਸ ਅਫਸਰ ਧਾਲੀਵਾਲ ਗੋਤੀ ਨੇ ਇਸ ਨੂੰ ਪੱਕਿਆਂ ਕਰਵਾ ਕੇ ਉੱਚਾ ਕਰ ਦਿੱਤਾ। ਅੱਜ ਵੀ ਧਾਲੀਵਾਲ ਬਰਾਦਰੀ ਦੇ ਸਭ ਲੋਕ ਬਾਬਾ ਸਿੱਧ ਭੋਈ ਦੀ ਬਹੁਤ ਮਾਨਤਾ ਕਰਦੇ ਹਨ। ਲੱਲੂਆਣਾ ਵਾਲੇ ਬਾਬੇ ਦੇ ਮੰਦਰ ਵਿੱਚ ਬਾਬੇ ਦੀ ਫੋਟੋ ਵੀ ਰੱਖੀ ਹੈ। ਧਾਲੀਵਾਲ ਨਵੀਂ ਸੂਈ ਗਊ ਦਾ ਦੁੱਧ ਬਾਬੇ ਦੀ ਥਈ ਰੱਖਦੇ ਹਨ। ਪਹਿਲਾਂ ਮਰਾਸੀ ਨੂੰ ਪਿਆਉਂਦੇ ਹਨ ਤੇ ਪੰਡਤ ਨੂੰ ਮਗਰੋਂ ਦਿੰਦੇ ਹਨ। ਕੋਈ ਧਾਲੀਵਾਲ ਸਖੀ ਸਰਵਰ ਦੇ ਚੇਲੇ ਵੀ ਸਨ। ਅੱਜ ਕੱਲ੍ਹ ਬਾਰੇ ਸਿੱਧ ਭੋਈ ਦੀ ਯਾਦ ਵਿੱਚ ਸਿੱਧ ਭੋਈ ਲੱਲੂਆਣਾ, ਧੂਰਕੋਟ, ਹੇੜੀਕੇ, ਰਾਜਿਆਣਾ ਆਦਿ ਮੁੱਖ ਸਥਾਨ ਬਣੇ ਹੋਏ ਹਨ। ਇਹਨਾਂ ਤੋਂ ਇਲਾਵਾ ਧਾਲੀਵਾਲਾਂ ਨੇ ਆਪੋ ਆਪਣੇ ਪਿੰਡਾਂ ਵਿੱਚ ਬਾਬਾ ਜੀ ਦੀਆਂ ਸਿੱਧ ਭੋਈਆਂ ਬਣਾਈਆਂ ਹੋਈਆਂ ਹਨ। ਧਾਲੀਵਾਲ ਬੜੀ ਸ਼ਰਧਾ ਨਾਲ ਇਹਨਾਂ ਦੀ ਮਾਨਤਾ ਕਰਦੇ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣਨ ਨੂੰ ਮਿਲੇ। ਧੰਨਵਾਦ।